ਦਰੱਖ਼ਤ ਦੀ ਛਾਵੇਂ ਖੜ੍ਹੀ ਮਿਹਰ ਕੌਰ ਦੀਆਂ ਅੱਖਾਂ ਕਚਹਿਰੀ ਦੇ ਗੇਟ ਵੱਲ ਟਿਕੀਆਂ ਹੋਈਆਂ ਸਨ, ਪਰ ਜੀਤੇ ਨੂੰ ਅਜੇ ਵੀ ਜੇਲ੍ਹ 'ਚੋਂ ਪੁਲਿਸ ਵਾਲੇ ਲੈ ਕੇ ਨਹੀਂ ਆਏ ਸਨ। ਪੈਰਾਂ ਭਾਰ ਬੈਠਦਿਆਂ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ, "ਵਾਹਿਗੁਰੂ ਮਿਹਰ ਕਰੀਂ, ਅੱਗੇ ਤਾਂ ਐਸ ਵੇਲੇ ਤੱਕ ਲੈ ਆਉਂਦੇ ਹਨ, ਅੱਜ ਕਿਉਂ ਦੇਰ ਹੋਈ? ਰੱਬਾ ਸੁੱਖ ਰੱਖੀਂ।" ਉਸ ਨੂੰ ਦੂਰੋਂ ਪੁਲਿਸ ਵਾਲੇ ਜੀਤੇ ਨੂੰ ਲੈ ਕੇ ਆਉਂਦੇ ਨਜ਼ਰੀਂ ਪਏ। ਤੇਜ਼ ਕਦਮਾਂ ਉਸ ਵੱਲ ਵਧੇ। ਮੱਥਾ ਟੇਕਦਾ, "ਬੀਬੀ, ਜੁਗ ਜੁਗ ਜੀ ਮੇਰਾ ਪੁੱਤ, ਕੀ ਗੱਲ ਲੇਟ ਹੋ ਗਏ ਅੱਜ?" ਗੱਲਾਂ ਕਰਦੇ-ਕਰਦੇ ਬਖ਼ਸ਼ੀਖਾਨੇ ਜਾਂ ਸਿਪਾਹੀਆਂ ਨੇ ਜੀਤੇ ਨੂੰ ਬੰਦ ਕਰ ਦਿੱਤਾ। ਬਖ਼ਸ਼ੀਖਾਨਾ ਉਹ ਹੁੰਦਾ ਹੈ ਜਿੱਥੇ ਤਰੀਕ ਦੀ ਆਵਾਜ਼ ਪੈਣ ਤੋਂ ਪਹਿਲਾਂ ਮੁਲਜ਼ਮਾਂ ਨੂੰ ਰੱਖਿਆ ਜਾਂਦਾ ਹੈ। "ਬੀਬੀ, ਕਿਉਂ ਤੰਗ ਹੁੰਦੀ ਹੈਂ? ਪੁੱਤਰਾ, ਤੈਨੂੰ ਦੇਖਣ ਨੂੰ ਤਰਸੀ ਰਹਿੰਦੀ ਹਾਂ। ਲੱਗਦਾ ਮਾਂ, ਅੱਜ ਕੋਈ ਫ਼ੈਸਲਾ ਹੋ ਜੂ।" ਇੰਨੀ ਦੇਰ ਨੂੰ ਜੱਜ ਦੀ ਆਵਾਜ਼ ਪੈ ਗਈ। ਜੀਤੇ ਨੂੰ ਜੱਜ ਦੇ ਕਮਰੇ ਵੱਲ ਪੁਲਸੀਏ ਲੈ ਗਏ। ਬਾਹਰ ਖੜ੍ਹੀ ਮਿਹਰ ਕੌਰ ਦੇ ਹੱਥ ਰੱਬ ਵੱਲ ਅਰਦਾਸ ਕਰਨ 'ਚ ਜੁੜੇ ਰਹੇ। ਅੱਜ ਕੁਝ ਸਮਾਂ ਜ਼ਿਆਦਾ ਲੱਗਾ। ਕੋਈ ਅੱਧੇ ਘੰਟੇ ਬਾਅਦ ਜੀਤੇ ਨੇ ਆਵਾਜ਼ ਮਾਰੀ, "ਬੀਬੀ, ਆ ਜਾ, ਹੁਣ ਇੱਥੇ ਨਹੀਂ ਉਡੀਕਣਾ ਪੈਣਾ। ਸਜ਼ਾ ਬੋਲ ਗਈ 5 ਸਾਲ ਦੀ। ਹੁਣ ਤੂੰ ਜੇਲ੍ਹ ਆ ਜਾਇਆ ਕਰੀਂ, ਆਪਣਾ ਖ਼ਿਆਲ ਰੱਖੀਂ।" ਕਹਿੰਦੇ ਜੀਤੇ ਨੂੰ ਪੁਲਿਸ ਵਾਲੇ ਗੱਡੀ 'ਚ ਚੜ੍ਹਾ ਲੈ ਗਏ। ਸਜ਼ਾ ਵਾਲੀ ਗੱਲ ਸੁਣ ਕੇ ਮਿਹਰ ਕੌਰ ਪੱਥਰ ਹੀ ਹੋ ਗਈ। ਉਸ ਦੀਆਂ ਸੋਚਾਂ ਦੀ ਲੜੀ ਫ਼ਿਲਮ ਬਣ ਚੱਲ ਪਈ। ਜੀਤਾ ਮਾਂ-ਬਾਪ ਦਾ ਇਕਲੌਤਾ ਤੇ ਸਾਊ ਪੁੱਤਰ ਸੀ। ਬਾਪੂ ਦੀ ਮੌਤ ਤੋਂ ਬਾਅਦ ਉਹ ਨੇੜੇ ਸ਼ਹਿਰ 'ਚ ਇੱਕ ਫੈਕਟਰੀ 'ਚ ਕੰਮ ਕਰਨ ਲੱਗ ਪਿਆ ਸੀ। ਸਵੇਰੇ ਕੰਮ 'ਤੇ ਜਾਂਦਾ ਤੇ ਸ਼ਾਮ ਨੂੰ ਸਿੱਧਾ ਘਰ ਆਉਂਦਾ ਸੀ। ਇੱਕ ਦਿਨ ਉਹ ਕੰਮ ਤੋਂ ਘਰ ਆ ਰਿਹਾ ਸੀ। ਪਿੰਡ ਦੇ ਬਾਹਰ ਹੀ ਤਿੰਨ ਵੈਲੀ ਜਿਹੇ ਮੁੰਡੇ ਰਾਣੋ ਨੂੰ ਘੇਰੀ ਖੜ੍ਹੇ ਸਨ। ਰਾਣੋ ਉਹਨਾਂ ਦੇ ਪਿੰਡ ਦੀ ਪੰਚ ਦੀ ਕੁੜੀ ਸੀ। ਉਹ ਸ਼ਾਇਦ ਅੱਜ ਕਾਲਜੋਂ ਲੇਟ ਹੋ ਗਈ ਸੀ। ਜੀਤੇ ਨੇ ਸਾਈਕਲ ਰੋਕ ਲਲਕਾਰਾ ਮਾਰਿਆ। ਮੁੰਡੇ ਕੁਝ ਪਿੱਛੇ ਹਟ ਗਏ। "ਭੈਣੇ, ਤੂੰ ਘਰ ਚੱਲੀ ਚੱਲ," ਕਹਿੰਦਿਆਂ ਉਸ ਨੇ ਰਾਣੋ ਨੂੰ ਪਿੰਡ ਵੱਲ ਤੋਰ ਦਿੱਤਾ। ਵੈਲੀ ਉਹਦੇ ਗਲ ਪੈ ਗਏ। ਇੱਕ ਜੇਬ 'ਚੋਂ ਕਿਰਪਾਨ ਕੱਢ ਲੈ ਆਇਆ। ਜੀਤੇ ਨੇ ਹਿੰਮਤ ਕਰ ਕਿਰਪਾਨ ਖੋਹ ਲਈ। ਤਿੰਨੇ ਨਸ਼ੇ ਨਾਲ ਰੱਜੇ ਹੋਏ ਸੀ। ਇੱਕ ਲੋਹੇ ਦੀ ਰੌਡ ਕੱਢ ਕੇ ਜੀਤੇ ਨੂੰ ਮਾਰਨ ਲੱਗਾ ਤਾਂ ਉਸ ਨੇ ਅੰਨ੍ਹੇਵਾਹ ਕਿਰਪਾਨ ਘੁਮਾ ਦਿੱਤੀ। ਇੱਕ ਦੇ ਹੱਥ 'ਤੇ ਲੱਗੀ। ਤਿੰਨੋਂ ਆਪਣੀ ਵਾਹ ਲੱਗਦੀ ਨਾ ਦੇਖ ਭੱਜ ਉੱਠੇ। ਜੀਤਾ ਨਾਲ ਦੇ ਖੇਤਾਂ 'ਚ ਕਿਰਪਾਨ ਸੁੱਟ ਕੇ ਘਰ ਨੂੰ ਆ ਗਿਆ। ਰਾਤ ਦੀ ਰੋਟੀ ਪਾਣੀ ਖਾ ਕੇ ਸੌਂ ਗਿਆ। ਪਰ ਸਵੇਰੇ ਤੜਕੇ 4 ਵਜਦਿਆਂ ਨੂੰ ਦਰਵਾਜ਼ਾ ਖੜਕਿਆ। ਮਿਹਰ ਕੌਰ ਨੇ ਬੂਹਾ ਖੋਲ੍ਹਿਆ ਤੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਪੁਲਿਸ ਵਾਲਾ ਬੋਲਿਆ, "ਮਾਤਾ, ਜੀਤਾ ਕਿੱਥੇ ਹੈ?" ਜੀਤਾ ਵੀ ਅੰਦਰੋਂ ਉੱਠ ਕੇ ਬਾਹਰ ਆ ਗਿਆ। ਪੁਲਿਸ ਨੇ ਫੜ ਜੀਪ 'ਚ ਬਿਠਾ ਲਿਆ। ਨਾਲ ਦੇ ਘਰੋਂ ਪੰਚ ਅਤੇ ਉਸ ਦੀ ਕੁੜੀ ਰਾਣੋ ਵੀ ਬਾਹਰ ਆ ਗਈ। ਰਾਣੋ ਨੇ ਪੁਲਿਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਪੰਚ ਨੇ ਇੱਜ਼ਤ ਦੇ ਡਰੋਂ ਰਾਣੋ ਨੂੰ ਚੁੱਪ ਕਰਵਾ ਦਿੱਤਾ।
ਜੀਤਾ ਥਾਣੇ, ਥਾਣਿਓਂ ਕਚਹਿਰੀ, ਕਚਹਿਰੀਓਂ ਜੇਲ੍ਹ ਪੁੱਜ ਗਿਆ। ਮਿਹਰ ਕੌਰ ਨੇ ਪੰਚਾਇਤ ਦਾ ਮਿੰਨਤਾਂ ਤਰਲੇ ਕੀਤਾ ਤਾਂ ਉਸ ਨੂੰ ਫ੍ਰੀ 'ਚ ਵਕੀਲ ਸਰਕਾਰੀ ਸੰਸਥਾ ਵੱਲੋਂ ਮਿਲ ਗਿਆ। ਗਵਾਹ ਉਹਨਾਂ ਨੇ ਪੈਸੇ ਦੇ ਜ਼ੋਰ 'ਤੇ ਆਪਣੇ ਹੱਕ 'ਚ ਭੁਗਤਾ ਲਏ। ਵਕੀਲ ਵੀ ਕਮਜ਼ੋਰ ਨਿਕਲਿਆ ਤੇ 307 ਅਤੇ ਪਤਾ ਨਹੀਂ ਕਿੰਨੀਆਂ ਕੁ ਹੋਰ ਧਾਰਾਵਾਂ 'ਚ 5 ਸਾਲ ਦੀ ਸਜ਼ਾ ਜੀਤੇ ਨੂੰ ਬੋਲ ਗਈ। ਸੋਚਾਂ 'ਚ ਗਵਾਚੀ ਮਿਹਰ ਕੌਰ ਨੂੰ ਕਿਸੇ ਨੇ ਆ ਹਿਲਾਇਆ, "ਮਾਤਾ, ਕੀਹਨੂੰ ਉਡੀਕਦੀ ਏਂ? ਕਚਹਿਰੀ ਤਾਂ ਬੰਦ ਹੋ ਗਈ।" ਮਿਹਰ ਕੌਰ ਉੱਠ ਕੇ ਪਿੰਡ ਵੱਲ ਜਾਣ ਵਾਲੇ ਟੈਂਪੂ ਨੂੰ ਫੜਨ ਲਈ ਤੁਰ ਪਈ। ਨਾਲੇ ਮੂੰਹ 'ਚ ਬੁੜਬੁੜਾਈ, "ਉਡੀਕ ਤਾਂ ਵੀਰਾ ਹੁਣ ਸ਼ੁਰੂ ਹੋਈ ਹੈ, ਉਡੀਕ ਤਾਂ ਵੀਰਾ ਹੁਣ ਸ਼ੁਰੂ ਹੋਈ ਹੈ।" ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।